ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਪਿਛਲੇ ਲਗਭਗ ਪੰਜ ਛੇ ਦਿਨਾਂ ਤੋਂ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਸੀ ਕਿ ਵੀਰ ਜੀ, ਆਲੂਆਂ ਦੇ ਵਿੱਚ ਲੇਟ ਬਲਾਈਟ ਵੀ ਸ਼ੁਰੂ ਹੋ ਗਈ ਹੈ ਤੇ ਪੋਟਾਟੋ ਲੀਫ ਰੋਲ ਵਾਇਰਸ ਵੀ ਕਿਤੇ ਕਿਤੇ ਦੇਖਿਆ ਗਿਆ। ਕੁਝ ਪਰਸਨਲੀ ਰੁਝੇਵੇਂ ਸੀ, ਪਰਿਵਾਰਕ ਮੈਰਿਜ ਸੀ ਸਿਸਟਰ ਦੀ, ਖੇਤਾਂ 'ਚ ਜਾ ਨਹੀਂ ਸਕੇ। ਅੱਜ ਮੌਕਾ ਮਿਲਿਆ, ਮੇਰੇ ਕੋਲ ਡਾਕਟਰਾਂ ਦੀ ਟੀਮ ਪਹੁੰਚੀ ਸੀ। ਮੈਂ ਕਿਹਾ ਆਜੋ ਆਪਾਂ ਆਲੂਆਂ ਦਾ ਖੇਤ ਦੇਖਦੇ ਹਾਂ। ਸਾਡੇ ਕੋਲ ਮੇਰੇ ਬਹੁਤ ਹੀ ਸਤਿਕਾਰਯੋਗ,
ਮੇਰਾ ਨਾਮ ਰਮਨਜੀਤ ਸਿੰਘ ਸੰਧੂ ਆ, ਐਮਐਸਸੀ agriculture.
ਡਾਕਟਰ ਸਾਹਿਬ।
जी, ਸਤਿ ਸ਼੍ਰੀ ਅਕਾਲ ਜੀ, मेरा नाम अफरोज खान है, मैं एमएससी agriculture.
ਡਾਕਟਰ ਸਾਹਿਬ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਜੀ, मेरा नाम अजीज़ खान है और मैं अडामा इंडिया प्राइवेट लिमिटेड में एज अ टेरिटरी मैनेजर काम कर रहा हूँ।
ਕੰਮ ਕਰ। ਇਹ ਹੁਣ ਮੈਂ ਡਾਕਟਰ ਸਾਹਿਬ ਨੂੰ ਖੇਤ ਦੇ ਵਿੱਚ ਲਿਆਇਆ ਸੀ ਤੇ ਅਸੀਂ ਆ ਕੇ ਲਗਭਗ ਪਿਛਲੇ ਵੀਹ ਮਿੰਟ ਤੋਂ ਇਸ ਖੇਤ ਦਾ ਨਿਰੀਖਣ ਕਰ ਰਹੇ ਹਾਂ ਵੀ ਇਹ ਖੇਤ ਮੇਰੀਆਂ ਪੈਲੀਆਂ ਦੇ ਨਾਲ ਹੀ ਹੈ ਤੇ ਮੈਂ ਲਗਾਤਾਰ ਇਹਨੂੰ ਵਾਚ ਕਰਦਾ ਰਹਿਣਾ ਆਲੂਆਂ ਨੂੰ, ਪਰ ਪਿਛਲੇ ਚਾਰ ਪੰਜ ਦਿਨ ਦੇ ਵਿੱਚ ਇਹਦੀ ਬੜੀ ਸਪੀਡ ਦੇ ਨਾਲ ਕੰਡੀਸ਼ਨ ਖਰਾਬ ਹੋਈ ਹੈ ਵੀ ਵਾਇਰਸ ਵੀ ਇਸ ਖੇਤ ਦੇ ਵਿੱਚ ਵੱਧ ਗਿਆ ਤੇ ਬਲਾਈਟ ਵੀ ਕਾਫੀ ਪਲਾਂਟਸ ਨੂੰ ਜਿਹੜਾ ਨਾ ਉਹ ਖਰਾਬ ਕਰ ਰਹੀ ਹੈ। ਸੋ ਮੈਂ ਡਾਕਟਰ ਸਾਹਿਬ ਕੋਲ ਜਾਣਨਾ ਚਾਹੂੰਗਾ ਵੀ ਇੱਕ ਹੱਲ ਤੁਸੀਂ ਦੱਸ ਦਿਓ, ਪੋਟੈਟੋ ਵਾਇਰਸ ਦਾ ਦੱਸ ਦਿਓ ਵੀ ਉਹਨੂੰ ਆਪਾਂ ਕਿੱਦਾਂ ਕੰਟਰੋਲ ਕਰ ਸਕਦੇ ਹਾਂ।
ਇਹ ਪੋਟਾਟੋ ਵਾਇਰਸ ਦਾ ਇਹ ਹੈ ਕਿ ਜਿਹੜੇ ਪੱਤੇ ਹੁੰਦੇ ਨਾ, ਉਹ ਜਿਹੜੇ ਆਪਣੇ ਆਲੂ ਦੇ ਪੱਤੇ ਹੁੰਦੇ, ਉਹ ਇਕੱਠੇ ਕਰ ਦਿੰਦਾ, ਰੋਲ ਕਰ ਦਿੰਦਾ। ਉਹਦੇ ਹੱਲ ਵਾਸਤੇ ਆਪਾਂ ਦਾ ਪੂਰੀ ਰੋਕਥਾਮ ਤਾਂ ਨਹੀਂ ਹੈਗੀ, ਪਰ ਆਪਾਂ ਉਹਨੂੰ ਇੱਕ ਇੱਕ ਬੂਟੇ ਤੋਂ ਅੱਗੇ ਵਧਣ ਵਾਸਤੇ ਰੋਕ ਸਕਦੇ ਹਾਂ। ਜਿਵੇਂ ਉਹਦੇ ਵਾਸਤੇ ਉਹਦਾ ਵੈਕਟਰ ਹੁੰਦਾ ਵਾ ਐਫਿਡ, ਉਹਨੂੰ ਰੋਕਥਾਮ ਵਾਸਤੇ ਆਪਾਂ ਥਾਇਮੋਥੈਕਸਨ ਜਾਂ ਮੀਟਾਕਲੋਰਪਿਡ ਜਾਂ ਕੋਈ ਵੀ ਜਿਹੜੀ ਤੇਲੇ ਚੇਪੇ ਵਾਲੀ ਸਪਰੇਅ ਉਹ ਪਾ ਸਕਦੇ ਹਾਂ।
ਪਾ ਸਕਦੇ ਹਾਂ। ਡਾਕਟਰ ਸਾਹਿਬ, ਬਲਾਈਟ ਲਈ ਤੁਸੀਂ ਕੀ ਸੋਚਦੇ ਵੀ ਬਲਾਈਟ ਨੂੰ ਕੰਟਰੋਲ ਕਰਨ ਲਈ ਕੋਈ ਇੱਕ ਦੋ ਟੈਕਨੀਕਲ ਤੁਸੀਂ ਦੱਸ ਦਿਓ ਵਧੀਆ ਵੀ ਆਪਾਂ ਜਿਹੜੀ ਲੇਟ ਬਲਾਈਟ ਸ਼ੁਰੂ ਹੋਈ ਆ, ਟੈਕਨੀਕਲ ਦੱਸਿਓ ਕੰਬੀਨੇਸ਼ਨ ਚ, ਆਪਾਂ ਕਿਸੇ ਕੰਪਨੀ ਦਾ ਬ੍ਰਾਂਡ ਨਹੀਂ ਦੱਸਣਾ।
जी, सबसे पहले तो ब्लाइट ਦੀ पता होना चाहिए कि ब्लाइट ਕਿਹੜੀ है, क्योंकि पोटैटो ਦੀ क्रॉप में दो तरह की ब्लाइट होती है, पहली लेट और एक अर्ली।
ਹੂੰ ਜੀ।
ते जे मौसम है, जैसे बादल है, बारिश हो रही है, धूप नहीं निकल रही है, इस मौसम में लेट ब्लाइट आती है। तो अभी ये जो खेत है इसमें लेट ब्लाइट के ही सिम्टम्स हैं, तो इसके लिए
ਡਾਕਟਰ ਸਾਹਿਬ ਵੇਖਿਓ ਕੋਈ ਲੇਟ ਬਲਾਈਟ ਵਾਲਾ ਆਪ ਤੇ ਤੋੜ ਲਓ। ਹਾਂਜੀ ਡਾਕਟਰ ਸਾਹਿਬ, ਬੋਲੀ ਜਾਓ, ਕਵਰ ਕਰੀ ਜਾਓ।
ते जितने भी मतलब लेट ब्लाइट, ये पत्तियां आप देखो, ये ब्लाइट की दिक्कत है, ये ऊपर से स्टार्ट होती है। अगर ठीक समय पर इसका इलाज नहीं किया जाए, कोई बढ़िया सी स्प्रे नहीं की जाए, तो ये बहुत तेज़ी से फैलती है और कुछ ही दिनों में आप देखोगे कि तीन चार या पाँच दिन के अंदर अंदर पूरे खेत को पूरी तरीके से कवर कर लेगी। तो इसके लिए आपने बहुत अच्छे टेक्निकल यूज करने हैं और मैं सर से कहूँगा कि लेट ब्लाइट में जो भी बढ़िया टेक्निकल है वो आप बता दें।
ਦੇਖੋ ਕਿਸਾਨ ਭਰਾਵੋ, ਜਦੋਂ ਆਪਾਂ ਮਾਰਕੀਟ ਦੇ ਵਿੱਚ ਲੇਟ ਬਲਾਈਟ ਦੱਸ ਕੇ ਆਲੂਆਂ ਦੀ ਸਪਰੇਅ ਲੈਣ ਜਾਂਦੇ ਆ, ਸਭ ਤੋਂ ਪਹਿਲਾਂ ਤੇ ਮੇਰੇ ਦੁਕਾਨਦਾਰ ਭਰਾ ਕਹਿਣਗੇ ਵੀ ਤੁਸੀਂ ਐਮ ਪੰਤਾਲੀ ਤੇ ਮੈਟਾਲੈਕਸਲ ਦਾ ਕੰਬੀਨੇਸ਼ਨ ਆਉਂਦਾ, ਬ੍ਰਾਂਡ ਨੇਮ ਵੇਖੋ, ਉਹਦੇ ਵਿੱਚ ਰੈਡੋਮਿਲ ਹੈ, ਉਹ ਰਹਿਣਾ ਹੀ ਰਹਿਣਾ ਹੈ, ਪਰ ਉਹ ਬ੍ਰਾਂਡ ਕੋ ਲੁੱਟ ਤੇ ਕੁੱਟ ਖਾਣ ਨਾਲੋਂ ਚੰਗਾ ਵੀ ਇੰਡੀਅਨ ਬੇਸ ਵੀ ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਦੇ ਇਹ ਪ੍ਰੋਡਕਟ ਆਉਂਦੇ ਆ, ਜਿਹੜੇ ਤੁਹਾਡੇ ਰੁਪਈਆ ਵੀ ਸੌ ਡੇਢ ਸੌ ਕਿੱਲੇ ਮਗਰ ਬਚਾ ਸਕਦੇ, ਤੁਹਾਡੀ ਬਲਾਈਟ ਨੂੰ ਕੰਟਰੋਲ ਵੀ ਕਰ ਸਕਦੇ ਆ। ਐਮ ਪੰਤਾਲੀ ਤੇ ਮੈਟਾਲੈਕਸਲ ਦਾ ਕੰਬੀਨੇਸ਼ਨ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਵੀ ਸਕਦੇ ਜੇ ਤੇ ਆਪਣੇ ਕੋਲੋਂ ਵੀ ਤੁਸੀਂ ਮੈਟਾਲੈਕਸਲ ਅਲੱਗ ਲੈ ਕੇ, ਐਮ ਪੰਤਾਲੀ ਅਲੱਗ ਲੈ ਕੇ, ਤਰੇਲ ਲੱਥੀ ਹੋਈ, ਜਿੱਦਾਂ ਹੁਣ ਅਸੀਂ ਦੋ ਵਜੇ ਤੋਂ ਬਾਅਦ ਚ ਖੇਤ ਚ ਆਏ ਆ, ਸਾਰਾ ਦਿਨ ਧੁੱਪ ਨਹੀਂ ਲੱਗੀ ਤੇ ਖੇਤ ਚ ਤਰੇਲ ਹੈ ਨਹੀਂ। ਇਸ ਟਾਈਮ ਤੁਸੀਂ ਜਦੋਂ ਜਾਪੇ ਤਰੇਲ ਮੁੱਕ ਗਈ ਆ, ਸਪਰੇਅ ਲੈ ਕੇ ਆਪਣੇ ਖੇਤ ਚ ਆ ਜਾਓ, ਸਿਲੀਕੋਨ ਬੇਸ ਸਟਿੱਕਰ ਪਾ ਕੇ ਤੁਸੀਂ ਸਪਰੇਅ ਕਰ ਸਕਦੇ ਜੇ। ਇਹ ਸੀ ਇੱਕ ਕੰਬੀਨੇਸ਼ਨ। ਦੂਸਰਾ ਕੰਬੀਨੇਸ਼ਨ ਹੈਗਾ ਜੀ, ਤੁਸੀਂ ਟੈਕਨੀਕਲ ਸੁਣਿਆ ਹੋਣਾ ਅਯੋਕਸੀਸਟ੍ਰੋਬਿਨ। ਤੁਸੀਂ ਉਹਦਾ ਲੀਫਲੈਟ ਪੜੋਗੇ, ਉੱਤੇ ਲੇਟ ਬਲਾਈਟ ਦਾ ਲੇਬਲ ਕਲੇਮ ਹੈ,
लेवल
जी।
ਲੇਬਲ ਕਲੇਮ। ਤੁਸੀਂ ਉਹਦੀ ਡੋਜ਼ ਲੈ ਲਓ ਇੱਕ ਸੌ ਪੱਚੀ ਐਮ ਐਲ, ਨਾਲ ਤੁਸੀਂ ਚਾਰ ਸੌ ਤੋਂ ਪੰਜ ਸੌ ਗ੍ਰਾਮ ਐਮ ਪੰਤਾਲੀ ਲੈ ਕੇ ਦੋਵਾਂ ਨੂੰ ਅਲੱਗ-ਅਲੱਗ ਘੋਲ ਕੇ ਨਾਲ, ਜਿਸ ਤਰ੍ਹਾਂ ਇਸ ਖੇਤ ਦੇ ਵਿੱਚ ਅਸੀਂ ਦੇਖਿਆ ਵੀ ਸਾਨੂੰ ਕੁਝ ਥਾਵਾਂ ਤੇ ਤੇਲਾ ਚੇਪਾ ਨਜ਼ਰ ਆਇਆ, ਜਿਹੜਾ ਕਿ ਵਾਇਰਸ ਨੂੰ ਵਧਾ ਰਿਹਾ ਹੈ। ਜਦੋਂ ਇੱਕ ਪਲਾਂਟਸ ਨੂੰ ਉਹ ਚੂਸ ਕੇ ਅਗਲੇ ਪਲਾਂਟਸ ਦੇ ਵਿੱਚ ਜਾਂਦਾ ਹੈ ਤੇ ਉਹ ਵਾਇਰਸ ਨੂੰ, ਹਰੇਕ ਪਲਾਂਟ ਨੂੰ ਕੋਸ਼ਿਸ਼ ਉਹਦੀ ਵੀ ਅੱਗੇ ਜਦੋਂ ਜਿੱਦਾਂ ਵਧਦਾ ਗਿਆ ਉਹਨੇ ਵਾਇਰਸ ਨੂੰ ਵਧਾਉਣਾ, ਉਹਨੂੰ ਥੋੜਾ ਕੰਟਰੋਲ ਕਰ ਲਈ। ਦੇਖੋ, ਵਾਇਰਸ ਦਾ ਕੋਈ ਸਾਇੰਟੀਫਿਕ ਇਲਾਜ ਹਾਲੇ ਤੱਕ ਮੈਨੂੰ ਤੇ ਲੱਭਾ ਨਹੀਂ। ਜੇ ਕਿਸੇ ਭਰਾ ਨੂੰ ਪਤਾ ਹੋਵੇ ਵੀ ਵਾਇਰਸ ਸਾਡੀ ਐਸ ਦਵਾਈ ਨਾਲ ਜਾਂ ਐਸ ਤਰੀਕੇ ਨਾਲ ਰੁਕ ਗਿਆ ਸੀ, ਤੇ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਕਮੈਂਟ ਜ਼ਰੂਰ ਪਾਵੇ। ਐਮ ਪੰਤਾਲੀ ਤੇ ਅਯੋਕਸੀਸਟ੍ਰੋਬਨ ਦਾ ਕੰਬੀਨੇਸ਼ਨ ਤੁਸੀਂ ਸਿਲੀਕੋਨ ਸਟਿੱਕਰ ਦੇ ਨਾਲ ਕਰ ਸਕਦੇ ਜੇ, ਉਹ ਵੀ ਬਲਾਈਟ ਰੋਕਦਾ। ਇਹਦੇ ਨਾਲ ਤੁਸੀਂ ਅੱਸੀ ਕੁ ਗ੍ਰਾਮ ਥਾਇਮਥੋਕਸਮ ਲੈ ਸਕਦੇ, ਡਬਲਯੂ ਡੀ, ਇੰਨੇ ਕੀ ਰੁਪਈਏ ਲੱਗਣੇ ਤੁਹਾਡੇ ਸੱਤਰ ਅੱਸੀ। ਲਿਕੁਇਡ ਤੀਹ ਪਰਸੈਂਟ ਵਾਲਾ ਵੇਖੋ ਹੁੰਦੀ ਤੇ ਇਹਦੀ ਐਫ ਐਸ ਦੀ ਜਿਹੜੀ ਐਫ ਐਸ ਹੁੰਦਾ ਤੀਹ ਪਰਸੈਂਟ ਥਾਇਮਥੋਕਸਮ ਹੁੰਦਾ ਤੇ ਸੀਡ ਟ੍ਰੀਟਮੈਂਟ ਲਈ, ਪਰ ਆਪਾਂ ਇਹਨੂੰ ਆਪਣੇ ਖੇਤ ਦੇ ਵਿੱਚ ਤੇਲਾ ਚੇਪਾ ਖਤਮ ਕਰਨ ਲਈ ਵਰਤਦੇ ਆ।
सी ट्रीटमेंट
ਸਤਾਰਾਂ ਪੁਆਇੰਟ ਅੱਠ ਪਰਸੈਂਟ ਜੀ
आठ परसेंट
हाँ जी,
ਅਮੀਡਾ ਕਲੋਪਰਾਈਡ ਆਉਂਦਾ ਹੈ, ਉਹਨੂੰ ਆਪਾਂ ਟੈਂਕੀ ਦੇ ਵਿੱਚ ਸਿੱਧਾ ਪਾਉਣਾ ਹੈ। ਉਹਦੀ ਡੋਜ਼ ਆਪਾਂ ਸੌ ਐਮ ਐਲ ਤੋਂ ਘੱਟ ਨਹੀਂ ਰੱਖਣੀ, ਉਹਦਾ ਘੋਲ ਨਹੀਂ ਬਣਾਉਣਾ, ਉਹਨੂੰ ਟੈਂਕੀ 'ਚ ਇਹਨਾਂ ਘੋਲਾਂ ਤੋਂ ਅਲੱਗ ਸਿੱਧਾ ਟੈਂਕੀ ਚੱਕਣ ਵੇਲੇ ਸਿੱਧਾ ਪਾਵਾਂਗੇ। ਇਹ ਤਿੰਨੇ ਚੀਜ਼ਾਂ ਪਾ ਕੇ ਆਪਾਂ ਆਪਣੇ ਜਿਹੜਾ ਖੇਤ ਸਾਡਾ ਵਾਇਰਸ ਵਧਾ ਰਿਹਾ, ਵਾਇਰਸ ਨੂੰ ਕੰਟਰੋਲ ਕਰ ਸਕਦੇ ਹਾਂ, ਉਹਦੀ ਸਪੀਡ ਘਟਾ ਸਕਦੇ ਹਾਂ, ਖਤਮ ਨਹੀਂ ਕਰ ਸਕਦੇ। ਲੇਟ ਬਲਾਈਟ ਤੁਹਾਡੇ ਖੇਤ ਦੇ ਵਿੱਚੋਂ ਇਹ ਦੋਵੇਂ ਚੀਜ਼ਾਂ ਖਤਮ ਕਰ ਦੇਣਗੀਆਂ। ਇੱਕ ਡਾਕਟਰ ਸਾਹਿਬ ਉਹ ਐਕਰੋਬੇਟ ਵਾਲਾ ਟੈਕਨੀਕਲ ਆਉਂਦਾ, ਉਹਦਾ ਕੀ ਨਾਂ ਹੈ?
डाईमेथोफोर।
ਹਾਂ,
हाँ, डाईमेथोफोर।
ਡਾਈਮੈਥੋਫੋਰ ਨਾਂ ਦਾ ਟੈਕਨੀਕਲ ਆਉਂਦਾ, ਉਹਦੇ ਨਾਲ ਵੀ ਤੁਸੀਂ ਉਹਨੂੰ ਅਲੱਗ ਲੈ ਲਓ। ਹਰੇਕ ਕੰਪਨੀ ਦਾ ਆਉਂਦਾ, ਬਾਸਫ ਕੋ ਵੀ ਆਉਂਦਾ, ਅਡਾਮਾ ਕੋ ਵੀ ਆਉਂਦਾ, ਇਚੀਬਾਨ ਕੋ ਵੀ ਆਉਂਦਾ, ਬੈਸਟ ਐਗਰੋ ਕੋ ਵੀ ਆਉਂਦਾ, ਧਾਨੂਕਾ ਕੋ ਵੀ ਆਉਂਦਾ, ਭਾਰਤ ਕੋ ਵੀ ਆਉਂਦਾ, ਯੂਪੀਐਲ ਕੋ, ਇੰਡੀਅਨ ਬੇਸ ਚੰਗੀਆਂ ਕੰਪਨੀਆਂ ਸਾਰੀਆਂ ਕੋਲ ਹੀ ਇਹ ਟੈਕਨੀਕਲ ਹੈਗਾ, ਟਾਟਾ ਰੈਲੀਜ਼ ਕੋ ਵੀ ਹੈਗਾ, ਮਤਲਬ ਆਉਂਦਾ। ਤੁਸੀਂ ਉਹ ਵੀ ਲੈ ਕੇ ਡਾਕਟਰ ਸਾਹਿਬ ਸੌ ਗ੍ਰਾਮ ਡੋਜ਼ ਪਵਾ ਦੀ ਉਹਦੀ ਬੜੀ ਐਮ ਪੰਤਾਲੀ ਦੇ ਨਾਲ।
हम्म,
ਦੋ ਸੌ ਗ੍ਰਾਮ।
ਹਾਂਜੀ, ਦੋ ਸੌ ਹੀ
दो सौ ग्राम
दो सौ दो।
ਪਵਾਈਏ ਤੇ ਐਮ ਪੰਤਾਲੀ ਵੀ ਪਵਾਈਏ।
दो हाँ, वो चार सौ ग्राम कम से कम।
ਐਮ ਪੰਤਾਲੀ ਤੁਸੀਂ ਅੱਧਾ ਕਿਲੋ ਲੈ ਲਿਓ ਤੇ ਦੋ ਸੌ ਗ੍ਰਾਮ ਤੁਸੀਂ ਉਹ ਟੈਕਨੀਕਲ ਮੈਂ ਪ੍ਰੋਨਾਂਸੀਏਸ਼ਨ ਚ ਪ੍ਰੋਬਲਮ, ਤੁਸੀਂ ਫਿਰ ਦੱਸ ਦਿਓ ਇੱਕ ਵਾਰ।
डाइमेथोमॉर्फ।
ਡਾਈਫੈਥੋ ਡਾਈਮੈਥੋਮੋਰਫ ਪੰਜਾਹ ਪਰਸੈਂਟ ਡਬਲਯੂ ਪੀ, ਉਹਨੂੰ ਤੁਸੀਂ ਦੋ ਸੌ ਗ੍ਰਾਮ ਲਾ ਲੈਣਾ, ਨਾਲ ਐਮ ਪੰਤਾਲੀ ਲੈ ਲੈਣੀ ਹੈ ਤੇ ਨਾਲ ਉਹੀ ਜਿਹੜੇ ਥਾਇਮਥੌਕਸਮ ਲਿਕਵਿਡ ਹੋ ਜੇ, ਚਾਹੇ ਦਾਣੇਦਾਰ ਹੋ ਜੇ, ਚਾਹੇ ਅਮੀਡਾ ਹੋ ਜੇ, ਉਹ ਨਾਲ ਤੁਸੀਂ ਲੈਣਾ ਹੈ।
ਮੈਥੋਮੋਰ। ਪੰਜਾਹ ਪਰਸੈਂਟ।
ਇਸ ਸਥਿਤੀ ਦੇ ਵਿੱਚ ਲੱਗਦਾ ਸੀ ਵੀ ਇੰਨੀ ਠੰਡ ਦੇ ਵਿੱਚ ਕੋਈ ਤੇਲਾ ਚੇਪਾ ਨਹੀਂ ਹੋਏਗਾ। ਅਸੀਂ ਖੇਤ 'ਚ ਆ ਕੇ ਸਿਲੈਕਸ਼ਨ ਕੀਤਾ, ਸਾਨੂੰ ਲੱਭ ਵੀ ਗਿਆ ਤੇ ਅਸੀਂ ਕੈਮਰੇ 'ਚ ਰਿਕਾਰਡ ਵੀ ਕਰ ਲਿਆ। ਕਿਸਾਨ ਦੋਸਤੋ, ਇਹ ਨਾਰਮਲ ਰੇਂਜ ਦੇ ਦੋ ਤਿੰਨ ਕੰਬੀਨੇਸ਼ਨ ਜਿਨ੍ਹਾਂ 'ਚ ਤੁਹਾਡੀ ਪਾਕਟ ਤੇ ਵੀ ਕੋਈ ਬਾਹਲਾ ਵੱਡਾ ਖਰਚਾ ਨਹੀਂ ਪੈਣਾ ਤੇ ਤੁਹਾਡੇ ਖੇਤ ਦੀ ਬਲਾਈਟ ਨੂੰ ਕੰਟਰੋਲ ਕਰ ਸਕਦੇ। ਡਾਕਟਰ ਸਾਹਿਬ, ਇਹਦੇ ਨੂੰ ਵਧੀਆ ਜਿੱਦਾਂ ਉਹ ਬਾਸਫ ਦਾ ਆਉਂਦਾ ਇੱਕ ਜੈਂਪਰਾ ਕੀ, ਉਹ ਬੜਾ ਟੈਕਨੀਕਲ ਉਹਦੇ ਵਿੱਚ ਕੰਬੀਨੇਸ਼ਨ ਆ ਦੋ ਟੈਕਨੀਕਲਾਂ ਦਾ,
ਕੈਬਰੀਓ ਟੌਪ ਆਉਂਦਾ ਇੱਕ।
ਕੈਬਰੀਓ ਟੌਪ ਤੇ ਮੈਟੀਰਾਮ ਦਾ ਤੇ ਇਹਦਾ ਦੋਵਾਂ ਦਾ ਕੰਬੀਨੇਸ਼ਨ ਹੋ ਗਿਆ ਨਾ। ਹਾਂ, ਐਕਰੋਬੈਟ ਕੰਪਲੀਟ।
ਐਕਰੋਬੈਟ ਕੰਪਲੀਟ।
ਜੇ ਕਿਤੇ ਮਤਲਬ ਤੁਹਾਨੂੰ ਬਹੁਤ ਜ਼ਿਆਦਾ ਵਿਚਿੱਤਰ ਸਥਿਤੀ ਨਜ਼ਰ ਆਵੇ ਵੀ ਖੇਤ ਹੱਥੋਂ ਜਾਂਦਾ ਲਿਖੇ, ਫਿਰ ਤੁਸੀਂ ਹੋਰ ਕੁਝ ਬਾਸਫ ਦੇ ਇੱਕ ਇੱਕ ਦੋ ਮੋਲੀਕਿਊਲ ਮਹਿੰਗੇ ਹੈਗੇ ਆ ਤੇ ਐਕਰੋਬੇਟ ਕੰਪਲੀਟ ਵੀ ਤੁਸੀਂ ਪਾ ਕੇ ਆਪਣੇ ਖੇਤ ਦੀ ਬਲਾਈਟ ਨੂੰ, ਲੇਟ ਬਲਾਈਟ ਨੂੰ ਕੰਟਰੋਲ ਕਰ ਸਕਦੇ ਜੀ। ਸੋ ਕਿਸਾਨ ਦੋਸਤੋ, ਮੈਂ ਡਾਕਟਰ ਸਾਹਿਬ ਦਾ ਡਾਕਟਰ ਸਾਹਿਬ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਇਸ ਖੇਤ ਦੇ ਵਿੱਚ ਡਿਜ਼ੀਜ਼ ਕੀ ਸੀ ਉਹਨੂੰ ਸਿਲੈਕਸ਼ਨ ਕਰਨ ਲਈ ਮੇਰੇ ਨਾਲ ਆਪਣਾ ਬਹੁਤ ਕੀਮਤੀ ਸਮੇਂ ਤੋਂ ਅੱਧਾ ਘੰਟਾ ਟਾਈਮ ਦਿੱਤਾ ਹੈ। ਮੈਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਤੁਹਾਡਾ ਵੀ, ਡਾਕਟਰ ਸਾਹਿਬ ਤੁਹਾਡਾ, ਡਾਕਟਰ ਸਾਹਿਬ ਵੱਲ ਵਧਾਈ ਬਣੀ ਆ, ਇਹ ਬਹੁਤ ਜਲਦੀ ਏਡੀਓ ਸਾਹਿਬ ਬਣਨ ਵਾਲੇ ਆ ਤੇ ਟੈਸਟ ਇਹਨਾਂ ਪਾਸ ਕਰ ਲਿਆ, ਤਰਤਾਲੀ ਰੈਂਕਿੰਗ ਇਹਨਾਂ ਦੀ ਆ ਗਈ ਹੈ। ਬਹੁਤ ਬਹੁਤ ਸਾਡੇ ਵੱਲੋਂ ਵਧਾਈਆਂ ਜੀ ਡਾਕਟਰ ਸਾਹਿਬ ਤੁਹਾਨੂੰ। ਤੇ ਕਿਸਾਨ ਦੋਸਤੋ, ਖੇਤੀ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਮੇਰੇ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਮੇਰੇ ਨਾਲ ਸੰਪਰਕ ਕਰਕੇ ਮੇਰੇ ਕੋਲ ਆਪਣੀ ਖੇਤੀ ਨਾਲ ਸੰਬੰਧਿਤ ਜਾਣਕਾਰੀਆਂ ਪ੍ਰਾਪਤ ਕਰ ਸਕਦੇ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਮੈਂ ਤੁਹਾਡੀ ਸੇਵਾ ਕਰਨ ਦਾ, ਤੁਹਾਡੇ ਮਸਲੇ ਦੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।